ਇਹ ਮਾਮਲਾ ਚੋਰੀ ਦਾ ਹੈ ਜੀ। ਇੱਕ ਕੰਸਟਰਕਸ਼ਨ ਕੰਪਨੀ ਨਾਮ ਕ੍ਰਿਸ਼ਨਾ ਕੰਸਟਰਕਸ਼ਨ ਕੰਪਨੀ, ਜਿਹੜੀ ਕਿ ਆਪਣਾ ਕੰਮ ਰਿੰਗ ਰੋਡ ਤੇ ਕਰ ਰਹੀ ਹੈ, ਮਤਲਬ ਜਿਹੜਾ ਕਟੜਾ ਹਾਈਵੇ ਐਕਸਪ੍ਰੈਸ ਬਣ ਰਿਹਾ, ਉਹਦਾ ਉਹਦਾ ਕੰਸਟਰਕਸ਼ਨ ਦਾ ਠੇਕਾ ਇਹਨਾਂ ਦੇ ਕੋਲ ਹੈ। ਉੱਥੇ ਕੁਝ ਵਰਕਰਸ ਰਹਿੰਦੇ ਸੀ ਇਹਨਾਂ ਦੇ, ਜਿਨ੍ਹਾਂ ਨੇ ਅ, ਇਹਨਾਂ ਦਾ ਸਮਾਨ ਉੱਥੋਂ ਚੋਰੀ ਚੱਕ ਕੇ ਅੱਗੇ ਪਿੱਛੇ ਕਰਤਾ ਸੀ। ਤੇ ਰਿਗਾਰਡਿੰਗ ਉਹਦੇ ਆਪਾਂ ਕੰਪਲੇਂਟ ਲਈ, ਕੰਪਲੇਂਟ ਹਾਸਲ ਕੀਤੀ ਤੇ ਕੁਦਰਤੀ ਇਨਫੋਰਮੇਸ਼ਨ ਮਿਲ ਗਈ ਕਿ ਜਿਹੜੇ ਚੋਰ ਹੈ ਉਹ ਨਵੀਂ ਸਾਈਟ ਵਾਸਤੇ, ਨਵੀਂ ਅ, ਚੋਰੀ ਦੀ ਤਲਾਸ਼ ਵਾਸਤੇ ਘੁੰਮ ਰਹੇ ਆ। ਤੇ ਮੌਕਾ ਪਰ ਅ, ਪੁਲਿਸ ਪਾਰਟੀ ਭੇਜ ਕੇ ਆਪਾਂ ਨਾਕਾ ਲਗਵਾਇਆ ਤੇ ਮੌਕਾ ਪਰ ਦੋ ਬੰਦੇ ਨੂੰ ਅਰੈਸਟ ਕਰ ਲਿਆ।
ਇਹ ਸਰ, ਕਿੰਨੀ ਚੋਰੀ ਹੋ ਚੁੱਕੀ ਹੈ?
ਲਗਭਗ ਅ, ਦੇਖੋ, ਕੰਪਲੇਂਟ ਦੇ ਮੁਤਾਬਿਕ ਤੇ ਚੌਵੀ ਲੋਹੇ ਦੀਆਂ ਪਲੇਟਾਂ, ਬਵੰਜਾ ਪਾਈਪਾਂ, ਅ, ਸੋਲਾਂ ਹਾਊਸ ਐਂਡ ਪੰਜ ਕੁਇੰਟਲ ਸਰੀਆ। ਲਗਭਗ ਉਹ ਕਹਿਣ ਵਾਲੇ ਦੇ ਮੁਤਾਬਿਕ, ਕਲੇਮ ਕਰਨ ਵਾਲੇ ਦੇ ਮੁਤਾਬਿਕ ਦਸ ਕੁ ਲੱਖ ਰੁਪਏ ਦਾ ਸਮਾਨ ਹੈ ਇਹ, ਜਿਹੜਾ ਕਿ which is still pending to be recovered। ਅਜੇ ਆਪਾਂ ਰਿਕਵਰ ਕਰਨਾ ਇਹਨਾਂ ਦੇ ਨਿਸ਼ਾਨਦੇਹੀ ਤੇ। ਅੱਜ ਆਪਾਂ ਇਹਨਾਂ ਕੋਲ ਮਾਨਯੋਗ ਅਦਾਲਤ ਤੋਂ ਰਿਮਾਂਡ ਲਿਆ। ਜਿੱਥੇ ਇਹਨਾਂ ਨੇ ਸਮਾਨ ਰੱਖਿਆ, ਉੱਥੇ ਲੈ ਕੇ ਜਾਵਾਂਗੇ ਇਹਨਾਂ ਨੂੰ, ਉੱਥੋਂ ਆਪਾਂ ਰਿਕਵਰ ਕਰਕੇ ਲੈ ਕੇ ਆਵਾਂਗੇ। ਤੇ ਇੱਕ ਦੋਸ਼ੀ ਹੋਰ ਹੈ, ਉਹ ਦੋਸ਼ੀ ਅ, ਜਿਹੜਾ ਕਿ ਇੱਥੋਂ ਗੱਡੀ ਭਰ ਕੇ ਲੈ ਗਿਆ ਸੀ, ਉਹ ਦੋਸ਼ੀ ਅਜੇ ਉੱਥੇ ਅ, ਹੈ। ਅਜੇ ਤੱਕ ਅ, ਉਮੀਦ ਹੈ ਕਿ ਅੱਜ ਰਾਤ ਜਾਂ ਕੱਲ੍ਹ ਅਰਲੀ ਮਾਰਨਿੰਗ ਆਪਾਂ ਫੜਨ ਵਿੱਚ ਸਫਲ ਹੋ ਜਾਵਾਂਗੇ ਉਹਨੂੰ।
ਸਰ, ਜਿਹੜੇ ਵਿਅਕਤੀ ਫੜੇ ਗਏ ਹੈਗੇ ਆ, ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਆ?
ਹੂੰ ਹੂੰ। ਨਹੀਂ, ਇਹਨਾਂ ਤੇ ਅਜੇ ਤੱਕ ਤੇ ਕੋਈ, ਮੈਂ ਪਾਇਸ ਆਈਡੀ ਰਾਹੀਂ ਵੀ ਚੈੱਕ ਕੀਤਾ ਤੇ ਹੋਰ ਵੀ ਸਾਰੀ ਇਨਫੋਰਮੇਸ਼ਨ ਲੈ ਕੇ ਪਤਾ ਕੀਤਾ, ਇਹਨਾਂ ਤੇ ਪਹਿਲੇ ਕੋਈ ਇਦਾਂ ਦੀ ਐਫ ਆਈ ਆਰ ਲੌਂਚ ਨਹੀਂ ਹੈਗੀ।
ਤੇ ਸਰ, ਇਹਨਾਂ ਦੇ ਨਾਮ ਵਗੈਰਾ ਕੀ ਆ ਤੇ ਕਿੱਥੋਂ ਦੇ ਰਹਿਣ ਵਾਲੇ ਨੇ?
ਹਾਂ, ਅਹ ਇੱਕ ਹੈ ਅੰਸ਼ ਪੁੱਤਰ ਫਰੋਸ਼ ਅਹਿਮਦ ਵਾਸੀ ਕਾਸਮਪੁਰ ਦਾ ਰਹਿਣ ਵਾਲਾ, ਐਕਚੁਅਲੀ ਸਹਾਰਨਪੁਰ ਦੇ ਆ ਦੋਨੋਂ। ਦੂਸਰਾ ਹੈ ਸ਼ੋਭਿਤ ਪੁੱਤਰ ਅ, ਮੁਨਰਜੀਤ ਵਾਸੀ ਕਾਸਮਪੁਰ, ਇਹ ਵੀ ਸਹਾਰਨਪੁਰ ਯੂਪੀ ਚ ਪੈਂਦਾ।
ਤੇ ਸਰ, ਇਹ ਠੇਕੇਦਾਰ ਦੇ ਨਾਲ ਕੰਮ ਕਰਦੇ ਸੀ ਜਾਂ ਕਿਸ ਤਰ੍ਹਾਂ ਸੀਗਾ?
ਹਾਂ, ਇਹ ਠੇਕੇਦਾਰ ਦੇ ਨਾਲ ਠੇਕੇਦਾਰ ਦੇ ਨਾਲ ਇੱਥੇ ਕਹਿੰਦੇ ਸੌ ਪੰਜਾਹ ਆਦਮੀ ਕੰਮ ਕਰਦਾ ਤੇ ਇਨ ਹਾਇਰ ਕੀਤੇ ਹੋਏ ਸੀ, ਤੇ ਉਹ ਫਿਰ ਇਹਨਾਂ ਦੇ ਵਿੱਚ ਮੈਲਾਫਾਈਡ ਹੋ ਗਈ ਕਿ ਕਿਉਂ ਨਾ ਇਹ ਸਮਾਨ ਅਨਕਲੇਮਡ ਜਿਹਾ ਹੁੰਦਾ ਤੇ ਇਹਨੂੰ ਕਿਉਂ ਨਾ ਸਾਈਡ ਤੇ ਹੀ ਕਰ ਦਿੱਤਾ ਜਾਵੇ। ਉਹੀ ਇਹਨਾਂ ਦੇ ਇੰਟੈਂਸ਼ਨ ਹੀ ਬਸ ਚੋਰੀ ਬਣ ਗਈ ਇਹਨਾਂ ਦੀ।
ਜਿਹੜਾ ਦੋਸ਼ੀ ਭੱਜਿਆ ਜੀ, ਉਹਦਾ ਕੀ ਨਾਮ ਹੈ?
ਉਹਨਾਂ ਦਾ ਨਾਮ ਹੈਗਾ ਅਸਮਲ ਪੁੱਤਰ ਅਲੀ ਹੁਸਨ, ਉਹ ਵੀ ਸੇਮ ਜਗ੍ਹਾ ਤੇ ਰਹਿਣ ਵਾਲਾ ਅਹ, ਸਹਾਰਨਪੁਰ ਦਾ। ਤੇ ਬੜੀ ਜਲਦੀ ਆਪਾਂ ਪਲਾਨ ਕਰਕੇ ਰੇਡ ਦੀ ਪਰਮਿਸ਼ਨ ਲੈ ਕੇ ਸੀਨੀਅਰ ਅਫਸਰਾਂ ਕੋ ਤੇ ਆਪਾਂ ਅਹ, ਕਰਨ ਫੜਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ within a one or two days ਆਪਾਂ we are going to wind up the investigation।
Sir, ਜੇਕਰ ਗੱਲ ਕਰੀਏ, ਮਾਸਟਰਮਾਈਂਡ ਕੌਣ ਲੱਗਦਾ ਜਿਹੜਾ ਇਸ ਚੋਰੀ ਨੂੰ ਅੰਜਾਮ ਦੇਣ ਦੇ ਵਿੱਚ ਕਾਮਯਾਬ ਹੋਇਆ?
ਮੇਰਾ ਖਿਆਲ ਹੈ ਕਿ ਜਿਹੜਾ ਮਾਸਟਰਮਾਈਂਡ ਹੀ ਹੈ, ਤਿੰਨੇ ਐਕਚੁਅਲੀ ਤਿੰਨੋਂ ਐਸੋਸੀਏਟ ਹੀ ਹੈ ਇੱਕੋ ਚੋਰੀ ਦੇ, ਤੇ ਤਿੰਨਾਂ ਦੀ ਪਲਾਨਿੰਗ ਕਾਮਨ ਹੋਏਗੀ, ਇੰਟੈਂਸ਼ਨ ਹੋਏਗੀ।
ਕਿਉਂਕਿ ਇਹ ਜਿਹੜੇ ਅ, ਲੜਕੇ ਫੜੇ ਗਏ ਹੈਗੇ ਆ, ਇਹਨਾਂ ਦੀ ਉਮਰ ਸ਼ਾਇਦ ਘੱਟ ਹੀ ਲੱਗਦੀ ਆ।
ਤੇ ਹੂੰ ਹੂੰ ਅੱਠ ਅੱਠ ਵੀਹ ਵੀਹ ਸਾਲ ਦੇ ਤੇ ਹੈਗੇ ਹੀ ਹੈ।
ਓਕੇ।
ਤੇ ਜਿਹੜਾ ਦੂਸਰਾ ਵਾ ਉਹ ਪੱਚੀ ਛੱਬੀ ਸਾਲ ਦਾ ਹੈਗਾ। ਤੇ ਹੈ ਤਿੰਨੋਂ ਐਸੋਸੀਏਟ ਹੀ ਹੈ, ਤਿੰਨੋਂ ਪਾਰਟਨਰ ਹੈ। ਔਰ ਮੇਰਾ ਖਿਆਲ ਹੈ ਕਿ ਅ, ਇਹਨਾਂ ਨੇ ਪਹਿ- ਨਵੀਂ ਸਾਈਟ ਲੱਭਣ ਦੀ ਕੋਸ਼ਿਸ਼ ਕਰਦੇ ਹੋਣਗੇ ਕਿ ਹੁਣ ਨਵੀਂ ਜਗ੍ਹਾ ਤੋਂ ਚੋਰੀ ਕਰੀਏ, ਤੇ ਉਹਦੇ ਉਹਦੇ ਥਰੂ ਇਹਨਾਂ ਨੇ ਸਮਾਨ ਉੱਥੇ ਪਹੁੰਚਾ ਦਿੱਤਾ ਤੇ ਸਹਿ ਸਹਿ ਕਰਕੇ ਕਹਿੰਦੇ ਹੋਵਾਂਗੇ ਕਿ ਵੇਚ ਦਾਂਗੇ ਇਹਨੂੰ ਤੇ ਜੋ ਵੀ ਹੋਏਗਾ ਇਕੱਠੇ ਵੰਡ ਲਾਂਗੇ। ਇਹੀ ਇੰਟੈਂਸ਼ਨ ਹੋਏਗੀ ਸ਼ਾਇਦ ਇਹਨਾਂ ਦੀ।
ਤੇ ਸਰ, ਇਹ ਨਸ਼ਾ ਵਗੈਰਾ ਵੀ ਕਰਦੇ ਆ?
ਨਹੀਂ, ਅ, ਇਹ ਨਸ਼ੇ ਵਾਲੇ ਨਹੀਂ ਹੈਗੇ ਮੁੰਡੇ।
ਠੀਕ।
बात क्या, यहाँ पे काम चल रहा है हमारा कृष्णा कंस्ट्रक्शन कंपनी में, रिंग रोड बना रहे हैं जो है ना जालंधर बाईपास, तो उस पर स्ट्रक्चर का काम है हमारा।
हाँ।
पिछले चार महीने से काम कर रहे हैं। तो कल परसों हमें पता चला कि रात में जो है शटरिंग चोरी हो गई हमारी साइड से, एक साइड से, दो साइड चल रही थी। तो पता चलने पे इन्फॉर्मर ने बताया कि जो है शटरिंग भी तुम्हारी जो है तुम्हारी लेबर ने करी है। तो हम साइड पे कल सुबह पहुंचे, इनसे पता करा लेबर वालों ने, मुझे भी बताओ। ये कहने लगे कि नहीं, हमें नहीं पता है कुछ भी, हमने नहीं करी। और किसी और ने कुछ सुराग पता हो तो कुछ नहीं इन्होंने रास्ता दिया। तो तुरंत जो है हम नकोदर थाना में जो है एस एच ओ साहब के पास आए, तो हमने लिखित में जो है कंप्लेन करी, तो इन्होंने तुरंत एक्शन लिया। तो नाले जो है जो दो लेबर वाले वहाँ थे उन्हें पकड़ के लाए। तो फिर अपने तरीके से जैसे ही पता करा तो इन्होंने सच उगल दिया कि हमने उठाई है। तो ये जी।
ये जो लोग पकड़े हैं, ये आपकी कंपनी में काम करते थे?
नहीं, ये हमारे पास काम करते थे, उसी कंपनी का काम तो हम कर रहे हैं, ये हमारी लेबर में थे।
लेबर।
तो ये हाँ जी।
अच्छा, लेबर में काम कर रहे थे? ये कितने लोग लेबर में काम कर रहे हैं?
ये आठ लोग थे।
अच्छा।
हाँ, तो मेन जो इनका चाचा है असलम, वो नहीं यहाँ पे था, तो उन्होंने लड़के भेजे हुए थे, वो उधर से पिकअप लेके आया था रात में, सहारनपुर से ही, अपने गांव से, कासमपुर थाना मिर्जा- मिर्जापुर पड़ता है। तो सारी इन्फॉर्मेशन जो है बात बताई हमें कि यहीं से पिकअप गई है, यहीं पे सामान सारा लोड हो गया है और लगभग साढ़े चार लाख रुपए का सामान है वो शटरिंग का। उसमें प्लेटें हैं, पाइप हैं, you Jack हैं, हौच की प्लेट है, सरिया है, कुछ स्क्रैप भी है।
पुलिस तो बता रही है दस लाख के करीब था सामान।
नहीं, ये जितना है वो सामान तो हमारा पिछले डेढ़ महीने से चोरी हो रहा है।
अच्छा।
ये तो जो परसों रात चोरी हुआ ये वो है।
अच्छा।
उससे पिछले डेढ़ महीने से हमारी जो है शटरिंग और सरिया चोरी काफी हो रहा है।
ओके।
जी।
तो अब क्या आप मांग करते हैं?
अब वैसे तो सर एस एच ओ साहब ने जो है जो है तुरंत एक्शन लिया है, उस पर आगे भी जो है इसमें जितने अपराधी हैं उनकी अरेस्टिंग हो और जो है इनको सजा हो।
सामान बरामद हो गया?
और सामान अभी नहीं हुआ है, पर सामान की भी सूचना आ रही है, बाकी पुलिस अपने स्तर से पता कर रही है, कुछ लोकेशन पता चली है कि वहाँ वहाँ सामान डाला गया है, तो वहाँ अभी ये रिक्वेस्ट है सर से कि जल्द से जल्द जो है आगे की और अपराधियों की अरेस्टिंग हो और सामान की बरामदगी हो, हमें लौटाया जाए हमारा सामान।